ਲਓ ਵੀ ਆ ਡੈਕੋਰੇਸ਼ਨ ਚੈੱਕ ਕਰੋ ਮਾੜੀ ਜੀ। ਲਓ ਵੀ ਆ ਡੈਕੋਰੇਸ਼ਨ ਚੱਲਦੀ ਪਈ ਆ ਆਪਣੀ। ਭਾਜੀ, ਕੀ ਨਾਂ ਆਪਣੀ ਕੰਪਨੀ ਦਾ ਜਿਹੜਾ ਡੈਕੋਰੇਸ਼ਨ ਕਰਦੇ ਆ?
Event decoration Nawanshahr, event decoration Nawanshahr.
ਹਾਂਜੀ, ਨਵਾਂ ਸ਼ਹਿਰ ਦੇ ਆ ਵੀਰ, ਬਹੁਤ ਵਧੀਆ ਕਰਨ ਦਾ ਆਪਣੇ ਵੱਲੋਂ। ਚਲੋ, ਤੇ ਇੱਧਰ ਵੀ ਚੁੰਨੀਆਂ ਜਿਹੀਆਂ ਲਾਈਆਂ ਵਾ, ਅੱਗੇ ਪੇਚਾ ਜਿਹਾ ਪੈ ਗਿਆ ਸੀ ਲਾਲ ਪੀਲੇ ਦਾ। ਆਹ ਥੋੜੀ ਸਤਰੰਗੀ ਪਿੰਕ ਜੀ ਥੱਲੇ ਨੂੰ ਹੋ ਗਈ ਆ। ਆਹ ਢਿੱਲੀ ਆ ਨਾ ਵੀਰ ਆਹ ਚੁੰਨੀ ਜੀ। ਲਓ ਵੀ ਚੱਕੋ, ਕੋਈ ਸਾਹਿਬ ਦੱਸਣ ਦਾ ਉਹਨਾਂ ਨੂੰ।
ਹਾਂਜੀ ਭਾਜੀ।
ਵੀਰ, ਆਪਣਾ ਨਾਮ ਦੱਸਿਓ ਕੀ ਆ, ਕਿੱਥੋਂ ਆ ਤੁਸੀਂ?
ਅਸੀਂ ਭਾਈ ਜੰਡਿਆਲੀ ਤੋਂ ਆ ਜੀ।
ਨਹੀਂ ਨਹੀਂ, ਆਪਣਾ ਕਿ- ਕਿ- ਕਿੱਥੋਂ ਦੀ ਆ ਜਿਹੜੀ ਕੰਪਨੀ ਆਪਣੀ ਜੋ ਵੀ ਆ?
ਆਪਣਾ ਆਪਣੀ ਭਾਜੀ ਇਵੈਂਟ ਡੈਕੋਰੇਟਰ ਨਾਮ ਤੋਂ ਇੱਕ ਕੰਪਨੀ ਹੈ ਜੀ।
ਹਾਂਜੀ,
ਆਪਣਾ ਪਿੰਡ ਜੰਡਿਆਲੀ ਹੈ ਜੀ, ਉੱਥੇ ਆਪਣੀ ਮਢਾਲੀ ਮੋੜ ਤੇ ਆਪਣੀ ਸ਼ਾਪ ਹੈ।
ਆਪਣਾ ਨੰਬਰ ਬੋਲ ਦਿਓ, ਜਿੱਦਾਂ ਇਹ ਬੰਦੇ ਆਪਣੇ ਦੋ ਹਜ਼ਾਰ ਜੁੜਿਆ ਹੋਇਆ ਵਾ।
ਬਲੂਨ ਅਠਾਨਵੇਂ ਪੰਜ ਬਵੰਜਾ ਦਸ ਪੰਜ ਉਣਾਹਠ ਭਾਜੀ ਆਪਣਾ ਨੰਬਰ ਆ, ਜਦੋਂ ਮਰਜ਼ੀ ਕੰਟੈਕਟ ਕਰੋ।
ਹਾਂ ਵੀਰ, ਡੈਕੋਰੇਸ਼ਨ ਬਹੁਤ ਵਧੀਆ ਕਰਦੇ ਬੰਦੇ ਵੀਰ ਤੇ ਇਹਨਾਂ ਦਾ।
ਬਲੂਨ ਦੀ ਡੈਕੋਰੇਸ਼ਨ ਵੀ ਆ ਭਾਜੀ ਆਪਣੇ ਤੋਂ, ਪਾਂਡਾ ਸਰਪ੍ਰਾਈਜ਼ ਵੀ ਹੈਗਾ ਆ ਜੀ, ਜਿਹੜਾ ਬਰਥਡੇ ਤੇ ਅੱਜ ਕੱਲ੍ਹ ਸੱਦਦੇ ਆ।
ਹਾਂਜੀ, ਬਹੁਤ ਘੈਂਟ ਲੱਗੀ ਵੀਰ ਆਪਣੀ।
ਭਾਈ ਤੁਹਾਡਾ ਧੰਨਵਾਦ ਹੈ ਜੀ, ਤੁਸੀਂ ਮੌਕਾ ਦਿੱਤਾ ਤਾਂ ਆਪਾਂ ਕੀਤਾ ਭਾਜੀ।
ਜੀ। ਤੇ ਬਲੌਗ ਦੇਖ ਲਿਓ ਮਾੜਾ ਜਿਹਾ ਮੇਰਾ। ਆਹ ਚੱਕੋ, ਚੈੱਕ ਕਰੋ। ਤੇ ਆਹ ਆਪਾਂ ਅੱਜ ਇੱਧਰ ਮੰਡ ਦੇ ਏਰੀਏ ਚ ਆਏ ਆ, ਇੱਧਰ ਸਤਲੁਜ ਦਰਿਆ ਵਾ। ਇੱਧਰ ਤਾਂ ਉੱਦਾਂ ਡਰ ਜਿਹਾ ਲੱਗਦਾ ਵੇਖਣ ਨੂੰ, ਹਨੇਰਾ ਬਹੁਤ ਜ਼ਿਆਦਾ, ਪਪੂਲਰ ਲੱਗੇ ਹੋਏ ਸਾਰੇ ਬੰਨੇ। ਤੇ ਆਹ ਥਾਰ ਖੜੀ ਆ ਆਪਣੀ ਆ ਵੀ, ਚਲੋ ਆਪਣੀ ਮੰਨ ਲਓ। ਇਹ ਦੀ ਪਈ ਆ ਚੁੰਨੀ ਲੱਗਣ ਦੀ, ਚੁੰਨੀ ਕਹਿੰਦੇ ਆ ਨਾ ਵੀਰਾਂ ਨੂੰ।
ਇੱਧਰ ਹਿੱਟਣੀ ਪੈਣੀ ਇੱਧਰੋਂ। ਉਹ ਨਹੀਂ ਪੈਣੀ ਭਰਾਵਾ ਉੱਧਰ।
ਭਾਜੀ ਨੇ ਬੋਲਤਾ ਪਿੱਛੇ ਸਹੀ ਰਹਿ ਗਿਆ ਮੈਨੂੰ। ਨਹੀਂ, ਸਿੱਧਾ ਹੀ ਚੱਲਣ ਦਈਦਾ ਵਾ।
ਆ ਗਈ, ਆ ਗਈ।
ਉਹ ਆਪ ਹੀ ਪੜ੍ਹਨੀ ਸ਼ੁਰੂ ਕਰਤੀ।
ਆਹਾ ਬੰਦ ਹੋਊਗਾ ਤਾਂ ਹੀ ਮੈਂ ਪੜੂੰਗਾ।
ਇਹ ਬੰਦ ਹੋਏ ਤੇ ਬਾਅਦ ਹੋਣਾ ਭਾਜੀ।
ਇਹ ਜਦੋਂ ਤੁਸੀਂ ਬੰਦ ਕਰੋਗੇ ਉਦੋਂ।
ਉਹਨਾਂ ਸਾਰੇ ਉਹੀ ਰਹਿੰਦੇ ਆ। ਹਾਂ।
ਅੱਛਾ, ਮੈਂ ਕਿਹਾ ਉਹ ਬੰਦ ਹੋਊਗਾ, ਮੈਂ ਤਾਂ ਲਿਖਦਾ ਸੀਗਾ।
ਕਾਹਦੀ ਹੋਣਾ।
ਪਹਿਲਾਂ ਨਿਗਾਹ ਜੀ ਫੇਰ ਲਓ, ਫੇਰ ਪੜਿਓ।
ਹੂੰ।
ਪਤਾ ਕੀ ਅੱਜ ਦੀ ਜਨਰੇਸ਼ਨ ਦਾ ਬਲੌਗ।
ਚਲੋ ਮੈਂ ਪੜ੍ਹਨ ਲੱਗਿਆ। ਏਕਮਕਾਰ ਸਤਿਗੁਰ ਪ੍ਰਸਾਦ। ਸਾਹਾ ਅਟਲ ਗਾਣਿਆ ਪੂਰਨ ਸੰਜੋਗ ਰਾਮ, ਸਮੂਹ ਪਾਇਆ ਗਾਇਆ ਵਿਜੋਗ ਰਾਮ। ਸਾਏ ਚਿੱਠੀ। ਆਵੋ ਸੱਜਣ ਹਉ ਦੇਖਾ ਦਰਸ਼ਨ ਤੇਰਾ ਰਾਮ। ਸਤਿਕਾਰਯੋਗ ਕਾਬਲ ਸਿੰਘ ਬੋਪਾਰਾਏ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਹੈ ਕਿ ਆਪ ਜੀ ਦੇ ਸੁਪੁੱਤਰ ਜੋਬਨਦੀਪ ਸਿੰਘ ਅਤੇ ਸਾਡੀ ਸੁਪੁੱਤਰੀ ਮਨਦੀਪ ਕੌਰ ਜੀ ਨੂੰ ਗ੍ਰਹਿਸਥ ਜੀਵਨ ਵਿੱਚ ਪ੍ਰਵੇਸ਼ ਕਰਨ ਲਈ ਸ਼ੁਭ ਆਨੰਦ ਕਾਰਜ ਦਾ ਸ਼ੁਭ ਦਿਹਾੜਾ ਮਿਤੀ ਸੱਤ ਦਸੰਬਰ ਸੰਮਤ ਦੋ ਹਜ਼ਾਰ ਪੱਚੀ ਮੁਤਾਬਕ ਐਤਵਾਰ ਦਾ ਨਿਯਤ ਹੋਇਆ ਹੈ ਅਤੇ ਜੰਝ ਦਾ ਢੁਕਾਵ ਮਿਤੀ ਸੱਤ ਦਸੰਬਰ ਦੋ ਹਜ਼ਾਰ ਪੱਚੀ ਮੁਤਾਬਕ ਐਤਵਾਰ ਨੂੰ ਨੌ ਵਜੇ ਹੋਵੇਗਾ। ਸੋ ਆਪ ਜੀ ਸਾਡੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਗੁਣ ਜੰਝ ਲਾੜੇ ਨਾਲ ਸੋਹੇ ਪਰਖ ਮੋਹਣੀ ਲੈ ਆਇਆ ਦੇ ਗੁਰਵਾਕ ਅਨੁਸਾਰ ਬਰਾਤ ਸਮੇਤ ਸਮੇਂ ਸਿਰ ਦਰਸ਼ਨ ਦੇਣ ਲਈ ਕਿਰਪਾਲਤਾ ਕਰਨੀ ਜੀ। ਧੰਨਵਾਦੀ ਹੋਵਾਂਗੇ। ਸੁਰਜੀਤ ਸਿੰਘ ਢਿੱਲੋਂ। ਆਨੰਦ ਕਾਰਜ ਦਾ ਸ਼ੁਭ ਸਮਾਂ ਗਿਆਰਾਂ ਵਜੇ। ਅਸੀਂ ਹਾਂ ਆਪ ਜੀ ਦੇ ਸ਼ੁਭ ਚਿੰਤਕ ਸਰਜੀਤ ਸਿੰਘ, ਦਵਿੰਦਰ ਸਿੰਘ, ਕਮਲਜੀਤ ਕੌਰ, ਬਲ ਬਲਵਿੰਦਰ ਸਿੰਘ, ਬਲਵਿੰਦਰ ਕੌਰ। ਸਾਏ ਚਿੱਠੀ ਲਿਖੀ ਮਿਤੀ ਇੱਕ ਦਸੰਬਰ ਦੋ ਹਜ਼ਾਰ ਪੱਚੀ ਮੁਤਾਬਕ ਸੋਮਵਾਰ। ਧੰਨਵਾਦ।
ਪਵਨੇ ਫੇ ਕਿਹਦਾ ਵਿਆਹ ਵਾ?
ਉਹਦਾ ਉਹਦਾ ਉਹ ਆਂਦੀਆਂ ਪਈਆਂ ਦੇਖੋ।
ਹੈ ਪਤਾ ਤੈਨੂੰ?
ਮਾਂ ਨੇ ਕਿੱਧਰ ਲੈ ਭਾਜੀ?
ਹੈ
ਮਾਂ ਲੈ ਕਿੱਧਰ ਲੈ ਆਉਣਾ?
ਮਹਾਰਾਜ ਤਿੰਨ ਤਰੀਕ ਨੂੰ, ਪਰਸੋਂ ਨੂੰ ਲੰਗਰ ਵੀ ਲੱਗਣਾ ਵਾ, ਨਾਲ ਕੜਾਹ ਪ੍ਰਸ਼ਾਦ ਵੀ ਆ।
ਪੈਂਦੇ ਕਿੱਧਰ? ਪੰਜ ਕਿੱਧਰ ਮੰਗਾਵਾਂ ਉੱਧਰ ਪੰਜ ਨੂੰ ਲੈ ਆਉਣਾ।
ਹਾਂ, ਦੇਣੇ ਵਟਕ ਨਹੀਂ? ਵਿਆਹ ਤੇ ਜਾਣਾ ਉਧਰ ਸੱਤ ਤਰੀਕ ਨੂੰ ਮਾਲਪੁਰ।
ਕਿੱਧਰ? ਕਿ ਕਿਹਦੇ ਕਿੱਧਰ ਜਾ
ਬੱਕਰਾ ਬੱਕਰਾ ਹੋਣਾ ਉੱਥੇ ਮੁਰਗਾ।
ਬੈਗ ਬੱਗੇ ਲਾਉਣਾ, ਮੈਂ ਲਾਉਂਦਾ ਨਹੀਂ।
ਹੈ ਖਾਂਦਾ ਨਹੀਂ?
ਕਰਨਾ ਨਹੀਂ।
ਕੀ ਖਾਂਦਾ ਫਿਰ? ਕਿਹੜੀ ਚੀਜ਼ ਖਾਂਦਾ ਤੂੰ?
ਕੱਲਾ ਮੂਲੀ, ਕੱਲਾ ਝੋਲੇ ਭੋਲੇ।
ਛੋਲੇ ਭਟੂਰੇ ਨਾਲ ਪੈਗ?
ਹਾਂ, ਬੈਗ ਲਾ
ਪੈਗ ਲਾਉਂਦਾ? ਬੱਲੇ ਤੇਰੇ।
ਲਾਉਣਾ ਹੀ ਬੈਗ
ਅੱਛਾ, ਨਹੀਂ ਲਾਉਣਾ, ਠੀਕ। ਕਿੱਦਾਂ ਭੰਗੜਾ ਪਾਉਣਾ? ਆ ਚੱਕ, ਆ ਆ ਚੱਕ, ਆ ਚੱਕ। ਹਾਂ, ਇਦਾਂ ਪੈਲ ਸਟੇਜ ਤੇ ਚਾੜ ਦੇਣਾ ਤੈਨੂੰ।
ਉੱਪਰ ਥੱਲੇ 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 ਥੱਲੇ।
ਹਾਂ, ਆਰਕੈਸਟਰਾ ਨਾਲ ਥੱਲੇ ਥੱਲੇ ਨਾ ਹੀ।
ਨਹੀਂ ਨਹੀਂ, ਉੱਪਰ ਉੱਪਰ।
ਉੱਪਰ ਕੀ ਆ?
ਨਾਗਿਨ ਡਾਂਸ ਆਉਂਦਾ?
ਦੱਸ।
ਨਾਗਿਨ ਡਾਂਸ।
ਦੱਸ।
ਚਲੋ।
ਆ ਲੈ ਉਹਨੇ ਲੇਡੂ। ਇਹ ਕੀ ਆ? ਲੇਡੂ ਲੇਡੂ ਆ ਲੈ।
ਖਾੜਾ ਪਾਉਣਾ ਲੈਂਡੂ।
ਲੇਂਡੂ ਨੀਗਾ, ਲੇਡੂ ਆ।
ਭੰਗੜਾ ਪਾ ਦੇ ਹੁਣ।
ਆ ਚੱਕ ਪਵਣਾ ਵੈਲੀ, ਦੰਦ ਛੋਟੇ ਤੇ ਬੁੱਟ
ਓ ਬੱਲੇ ਬਾਬਨੇ।
ਇਹ ਪਾ ਦੇ ਭੰਗੜਾ ਇੱਕ ਵਾਰੀ, ਮੈਂ ਸਟੈਪ
ਵੱਡੇ।
ਕੀ ਯੂ ਐਸ ਬੀ ਉਹ ਉਹ ਤੇ ਪਿਆ ਤੱਕ ਪਈ ਆ।
ਨਹੀਂ ਦੇਖਿਆ ਤੇਰਾ। ਕੋਈ ਕੱਢ ਲਓ।
ਪਵਣਿਆ, ਬੁੱਟ ਕਿੱਥੋਂ ਲਵਾਏ ਏਡੇ ਵੱਡੇ?
ਜਿਹੜੀ ਉਹ।
ਉਹ ਲੱਗਣੀ ਨਹੀਂ।